ਵਾਹਿਗੁਰੂ ਕਹਿਣਾ ਏ ਤੇ ਪਿਆਰੇ ਦੇ ਗੁਣਾਂ ਨੂੰ ਦੇਖੀ ਜਾਣਾ ਤੇ ਵਾਹੋ ਤੇ ਜ਼ੋਰ ਦੇਣਾ ਕਿ ਤੂੰ ਵਾਹੋ ਏ, ਤੂੰ ਪਿਆਰਾ ਏ। ਜਿਉਂ-ਜਿਉਂ ਵਾਹੋ ਕਹਿੰਦੇ ਜਾਓਗੇ, ਤਿਉਂ-ਤਿਉਂ ਵਿਸਮਾਦ ਨਾਲ ਭਰਦੇ ਜਾਓਗੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਦੂਰ ਪ੍ਰਤੀਤ ਹੁੰਦਾ ਏ, ਅੱਜ ਦਿਖਾਈ ਨਹੀਂ ਦਿੰਦਾ, ਅੱਜ ਮਨ ਜਪਣ ਨੂੰ ਨਹੀਂ ਕਰਦਾ, ਅੱਜ ਭਟਕ ਰਿਹਾ ਏ ਤੇ ਜੋਦੜੀਆਂ ਸ਼ੁਰੂ ਕਰਨੀਆਂ ਨੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਔਗਣ ਮੇਰਾ। ਇਹ ਉਸੇ ਅਵਸਥਾ ਦੇ ਹੁਕਮ ਨੇ। ਮਹਾਰਾਜ ਜੀ ਕਹਿੰਦੇ ਨੇ, ਅਬ ਕਲੂ ਆਇਓ ਰੇ, ਇੱਕ ਨਾਮ ਬੋਹੋ ਬੋ। ਜਿਹਦੇ ਚ ਤੁਸੀਂ ਕਹਿੰਦੇ ਹੋ ਨਾ ਅੱਜ ਜਪਣ ਨੂੰ ਨਹੀਂ ਕਰਦਾ, ਮੈਂ ਇੱਧਰ ਨੂੰ ਚਲਿਆ ਜਾਣਾ, ਮੈਂ ਇੱਧਰ ਨੂੰ ਚਲਿਆ ਜਾਣਾ, ਮੈਂ ਛੱਡ ਦੇਣਾ। ਮਹਾਰਾਜ ਕਹਿੰਦੇ ਇਹੋ ਤੇਰਾ ਜਪਣ ਦਾ ਸਹੀ ਵਕਤ ਹੈ। ਉਦੋਂ ਜੋਦੜੀਆਂ ਨੇ, ਮੈਂ ਅਜਾਨ ਜਨ ਤਰਬੇ ਨਾ ਜਾਣੂ, ਬਾਪ ਬੀਠਲਾ ਵਾਹਾਂ ਦੇ, ਮਾਧੋ ਹਮ ਐਸੇ ਤੂੰ ਐਸਾ। ਇਹ ਤੇ ਉਦੋਂ ਹੀ ਗਾਉਣਾ ਨੇ ਨਾ, ਵੇਖ ਮੇਰਾ ਹਾਲ ਦੇਖ, ਸਭ ਸੁਹਾਗਣ ਮਾਣੇ ਰਲੀਆਂ, ਦੇਖ ਹਮਾਰਾ ਹਾਲ। ਇਹ ਤੇ ਉਦੋਂ ਆਪਣੀ ਬਿਰਥਾ ਦੱਸਣੀ ਏ ਕਿ ਆਹ ਸਾਡਾ ਮਹਾਰਾਜ ਹਾਲ ਏ। ਆਪਣੇ ਉਸ ਖੇਡ ਨੂੰ, ਆਪਣੇ ਮਨ ਦੀ ਉਸ ਭਟਕਣਾ ਨੂੰ ਗੁਰੂ ਮਹਾਰਾਜ ਜੀ ਦੇ ਸ਼ਬਦਾਂ ਦੇ ਚਰਨੀ ਲਾ ਕੇ ਸ਼ਬਦ ਗੁਰੂ ਦੇ ਮਹਾਰਾਜ ਜੀ ਦੇ ਦਰਬਾਰ 'ਚ ਭੇਟ ਕਰ ਦੇਣਾ। ਕਈ ਵਾਰਾਂ ਮਹਾਰਾਜ ਜੀ ਨੂੰ ਜਦੋਂ ਦੂਰ ਦਿਖਾਈ ਦੇਣ ਲੱਗੇ, ਮਿਲਿਆ ਨਹੀਂ ਜਾਣਾ, ਤੇ ਫਿਰ ਗੁਰੂ ਤੇ ਜ਼ੋਰ ਆਉਂਦਾ ਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿੱਦਾਂ ਕੋਈ ਹੂਕ ਉੱਠਦੀ ਹੋਵੇ, ਜਿੱਦਾਂ ਕੋਈ ਕੂਕ ਉੱਠਦੀ ਹੋਵੇ, ਜਿੱਦਾਂ ਉਸ ਦੇ ਮਿਲਣ ਦੀਆਂ ਸਾਰੀਆਂ ਆਸਾਂ ਟੁੱਟ ਗਈਆਂ ਹੋਣ, ਤੇ ਉਦੋਂ ਤੜਫ ਵੈਰਾਗੀ। ਜਦੋਂ ਵਾਹੋ ਤੇ ਜ਼ੋਰ ਏ ਕਿ ਤੂੰ ਵਾਹਾ ਏ, ਤੂੰ ਸੋਹਣਾ ਏ, ਉਹ ਵਿਸਮਾਦੀ ਏ। ਜਦੋਂ ਗੁਰੂ ਤੇ ਸਟ੍ਰੈਸ ਏ ਕਿ ਤੂੰ ਦੂਰ ਏ, ਮਹਾਰਾਜ ਮੈਨੂੰ ਮਿਲ ਜਾਇਓ, ਉਹ ਵੈਰਾਗੀ ਏ। ਜੋਦੜੀਆਂ ਵਾਲਾ ਸਿਮਰਨ ਏ। ਪਤਾ ਹੀ ਨਹੀਂ ਕਿੰਨੇ ਕੁ ਰੰਗ ਨੇ ਮਹਾਰਾਜ ਜੀ ਦੇ ਘਰ ਜਿਹੜਾ ਏ ਉਸ ਨਾਲ ਰੰਗ ਮਾਣਨ ਦੇ, ਉਸ ਕੋ ਵਾਪਸ ਪਹੁੰਚਣ ਦੇ। ਕੁਝ ਵੀ ਨਾ ਕਰੋ, ਬਸ ਬਹਿ ਜਾਓ, ਚੁੱਪ ਕਰਕੇ ਬਹਿ ਜਾਓ, ਬਿਲਕੁਲ ਰਿਲੈਕਸ ਹੋ ਕੇ ਬਹਿ ਜਾਓ। ਸਵਾਸ ਅੰਦਰ ਜਾਂਦਾ ਏ ਵਾਹਾ, ਬਾਹਰ ਆਉਂਦਾ ਏ ਗੁਰੂ, ਇੰਨਾ ਕਰ ਲੈ। ਸਾਸ ਗਰਾਸ ਥੋੜਾ ਸਮਾਂ ਕਰਦੇ ਜਾਓਗੇ, ਬੋਲ ਕੇ ਨਹੀਂ ਕਰਨਾ, ਸੁਰਤ ਨਾਲ ਕਰਨਾ ਹੁੰਦਾ। ਕਰਦੇ ਜਾਓਗੇ, ਥੋੜੀ ਸਮੇਂ ਬਾਅਦ ਹੀ ਸਵਾਸ ਜਿਹੜਾ ਏ ਉਹ ਸਵਾਸ ਨਹੀਂ ਪ੍ਰਤੀਤ ਹੋਏਗਾ, ਵਾਹਿਗੁਰੂ ਪ੍ਰਤੀਤ ਹੋਏਗਾ, ਸਿਮਰਨ ਪ੍ਰਤੀਤ ਹੋਏਗਾ। ਲੰਮੇ ਪਾਓਗੇ ਜਦੋਂ ਸਾਹ ਸਵਾਸ ਸੁਣਾਈ ਦੇਵੇਗਾ, ਵਾਹਿਗੁਰੂ ਸੁਣਾਈ ਦੇਵੇਗਾ। ਸਾਡੇ ਉਹ ਬਿਲਕੁਲ ਛੋਟੀ ਜਿਹੀ ਧੀ ਰਾਣੀ ਹੋਣੀ, ਨਿੱਕੀ।